Well oiled module of members of Goldy Brar gang. Goldy ਜਿਹੜਾ ਹੈ, he is a known gangster oblique terrorist, foreign ਬੈਠਾ ਹੈ ਜੀ। ਇਹਦਾ ਇਹ ਮੋਡਿਊਲ ਚੱਲ ਰਿਹਾ ਸੀਗਾ pan Punjab and parts of Haryana also. Basic ਇਹਨਾਂ ਦਾ ਕੰਮ ਜਿਹੜਾ ਹੈ, ਉਹ ਐਕਸਟੋਰਸ਼ਨ ਕਰਨਾ ਜੀ, ਲੋਕਾਂ ਨੂੰ ਡਰਾਉਣਾ। ਇੱਕ ਮਹੀਨੇ ਪਹਿਲਾਂ, ਆਲਮੋਸਟ ਇੱਕ ਮਹੀਨੇ ਪਹਿਲਾਂ, ਜਿਹੜਾ ਇਨਫੋਰਮੇਸ਼ਨ ਬੇਸਡ ਇਹ ਆਪਰੇਸ਼ਨ ਜਿਹੜਾ ਸੀਗਾ, ਉਹ ਸ਼ੁਰੂ ਹੋਇਆ। ਸਭ ਤੋਂ ਪਹਿਲਾਂ ਇੱਕ ਨਰੇਸ਼ ਸੇਠੀ ਕਰਕੇ ਇੱਕ ਬੰਦਾ ਸੀਗਾ, ਨਰੇਸ਼ ਸੇਠੀ, ਜਿਹੜਾ ਓਰੀਜਨਲੀ ਤਾਮਿਲਨਾਡੂ ਦਾ ਰਹਿਣ ਵਾਲਾ ਹੈ, ਲੇਕਿਨ ਇੱਥੇ ਰਹਿ ਰਿਹਾ, ਟੂ ਸੈਕਿੰਡ ਜਨਰੇਸ਼ਨ ਹੈ ਉਹਦੀ ਇੱਥੇ। 2025 ਚ ਕੁਝ 6-7 ਮਹੀਨੇ ਪਹਿਲਾਂ ਦੋ ਇਹਦੇ ਤੇ ਪਰਚੇ ਦਰਜ ਹੋਏ ਫਾਇਰਿੰਗ ਦੇ ਬਸਤੀ ਜੋਧੇਵਾਲ। ਉਸ ਤੋਂ ਬਾਅਦ ਇਹ ਭੱਜਿਆ ਹੋਇਆ ਸੀਗਾ ਜੀ। ਇਹਨੂੰ ਆਪਾਂ ਫੜਿਆ ਜੀ, ਪਟਿਆਲੇ ਛੁਪਿਆ ਹੋਇਆ ਸੀਗਾ। ਇਹਦੀ ਇੰਟਰੋਗੇਸ਼ਨ 'ਚ ਇਹ ਆਇਆ ਕਿ ਇਹ ਡਾਇਰੈਕਟਲੀ ਇਨ ਟੱਚ ਸੀਗਾ ਇੱਕ ਵਰਿੰਦਰ ਨਾਂ ਦਾ ਬੰਦਾ ਤੇ ਗੋਲਡੀ ਬਰਾੜ ਨਾਲ। ਵਰਿੰਦਰ ਵੀ ਫੋਰਨ ਰਹਿੰਦਾ ਤੇ ਗੋਲਡੀ ਬਰਾੜ ਵੀ ਇਕੱਠੇ ਹੈ ਬਾਹਰ। ਇਹਦੇ ਨਾਲ ਦੇ ਆਪਰੇਸ਼ਨ ਚੱਲਦਾ ਰਿਹਾ, ਇਹਦੇ ਨਾਲ ਦੇ 8 ਬੰਦੇ ਟੋਟਲ ਆਪਾਂ ਫੜ ਲਏ ਜੀ ਤੇ 7 ਵੈਪਨ, ਸੋਫਿਸਟੀਕੇਟਿਡ ਵੈਪਨਸ ਤੁਸੀਂ ਦੇਖੇ ਹੈ, ਉਹ ਰਿਕਵਰ ਹੋਏ ਇਹਨਾਂ ਤੋਂ। At the same time Naresh Sethi ਨੇ, ਜਦ ਦਾ ਇਹ ਭੱਜਿਆ ਹੋਇਆ ਸੀਗਾ, ਦੋ ਜਗ੍ਹਾ ਰੈਕੀ ਵੀ ਕਰ ਚੁੱਕਿਆ ਸੀਗਾ, ਇੱਕ ਜਲੰਧਰ ਦਾ ਏਰੀਆ, ਜਲੰਧਰ ਰੂਰਲ ਦਾ, ਤੇ ਇੱਕ ਅੰਮ੍ਰਿਤਸਰ ਦਾ ਏਰੀਆ, ਜਨਰਲ ਏਰੀਆ। ਮੈਂ ਬਹੁਤ ਡਿਟੇਲ ਸ਼ੇਅਰ ਨਹੀਂ ਕਰਾਂਗਾ ਫॉर ਸਿਕਿਉਰਿਟੀ ਰੀਜ਼ਨਸ। ਰੇਕੀ ਵਗੈਰਾ ਇਹਨਾਂ ਨੇ ਕਰ ਲਈ ਸੀਗੀ। ਉੱਥੇ ਵੀ ਇਹਨਾਂ ਨੇ ਫਿਰੌਤੀ ਦੀ ਡਿਮਾਂਡ ਕਰਨੀ ਸੀਗੀ ਸ਼ਟਰ ਤੇ ਜਾਂ ਘਰ ਦੇ ਬਾਹਰ ਗੋਲੀ ਚਲਾ ਕੇ। ਇਸ ਚੀਜ਼ ਦਾ ਪਰਚਾ ਦਰਜ ਹੋ ਗਿਆ। 8 ਵੈਪਨ, 8 ਬੰਦੇ ਤੇ 7 ਵੈਪਨ ਰਿਕਵਰ ਹੋਏ। ਥੋੜੇ ਦਿਨ ਪਹਿਲਾਂ ਸਲੇਮ ਟਾਬਰੀ ਚ 5 ਜਨਵਰੀ ਇੱਕ ਬੰਦੇ ਦਾ ਲੈਗ ਸ਼ਾਟ ਹੋਇਆ। ਲੈਗ ਸ਼ਾਟ ਮਤਲਬ ਪੈਰ 'ਚ ਗੋਲੀ ਲੱਗੀ। ਉਸ ਕੇਸ 'ਚ ਆਪਾਂ ਇੱਕ ਬੰਦਾ ਫੜ ਕੇ ਲੈ ਕੇ ਆਏ, ਜਤਨ। ਜਤਨ ਦੀ ਇੰਟਰੋਗੇਸ਼ਨ 'ਚ ਇੱਕ ਬੰਦਾ ਹੋਰ ਫਿਗਰ ਆਊਟ ਹੋਇਆ, ਉਹ ਵੀ ਫੜ ਲਿਆ ਗਿਆ। ਨਾਲ ਹੀ ਇਹ ਪਤਾ ਲੱਗਿਆ ਕਿ ਜਤਨ ਇੱਕ ਮੁਕਲ ਮੱਟੂ ਕਰਕੇ ਬੰਦਾ ਹੈ, ਜਿਹੜਾ ਲੁਧਿਆਣਾ ਜੇਲ੍ਹ 'ਚ ਬੰਦ ਹੈ, ਉਹਦੇ ਇਨ ਟੱਚ ਸੀਗਾ। ਤੇ ਮੁਕੁਲ ਮੱਟੂ ਜਿਹੜਾ ਸੀਗਾ, ਉਹਨੇ ਪੰਜ ਵੈਪਨ ਇਹਨਾਂ ਨੂੰ ਪ੍ਰੋਵਾਈਡ ਕਰਾਏ ਸੀਗੇ on the orders of Goldy Brar. ਹੁਣ ਟੋਟਲ ਰਿਕਵਰੀ ਚ ਤਿੰਨ Glock Austrian made 9 mm, 9 mm ਹੈ, 9 mm, ਇਹ ਸਾਨੂੰ ਰਿਕਵਰ ਹੋਏ ਹੈ ਤੇ ਜਗਾਨਾ ਦਾ ਸਪੋਰਟਸ ਮਾਡਲ ਜਿਹੜਾ ਪਿਸਟਲ ਹੈ, it's a sophisticated pistol with extra magazine, ਲੰਬੀ ਮੈਗਜ਼ੀਨ, ਉਹ ਰਿਕਵਰ ਹੋਇਆ ਅਲੋਂਗ ਵਿਦ ਅਦਰ ਵੈਪਨਸ। ਇਹਨਾਂ ਨੇ, ਜਿਹੜਾ ਵਰਿੰਦਰ ਬਾਹਰ ਬੈਠਾ ਹੈ, ਇਹਨੇ ਕਿਸੇ ਗੁੜਗਾਉਂ ਦੇ ਬਿਜ਼ਨਸਮੈਨ ਨੂੰ ਵੀ ਧਮਕੀ ਦਿੱਤੀ ਸੀਗੀ, ਐਕਸਟੋਰਸ਼ਨ ਕਾਲ ਕੀਤੀ ਸੀਗੀ। ਇਹਨਾਂ ਦਾ ਨੈਕਸਟ ਟਾਰਗੇਟ ਜਿਹੜਾ ਸੀਗਾ ਨਰੇਸ਼ ਸੇਠੀ ਦਾ, ਉਹ ਗੁੜਗਾਉਂ ਦੇ ਬਿਜ਼ਨਸਮੈਨ ਨੂੰ ਟਾਰਗੇਟ ਕਰਨਾ ਸੀਗਾ। ਡਿਟੇਲਸ ਜਿਹੜੀ ਹੈ, ਅਰੈਸਟਡ ਬੰਦੇ ਜਿਹੜੇ ਹੈ, ਉਹ ਪ੍ਰੈਸ ਨੋਟ ਤੁਹਾਨੂੰ ਦੇਤਾ ਹੈ। ਤੇ ਟੋਟਲ ਮਿਲਾ ਕੇ ਇਹ 10 ਬੰਦਿਆਂ ਤੇ 14 ਪਰਚੇ ਵੱਖ-ਵੱਖ ਪੁਲਿਸ ਸਟੇਸ਼ਨ, ਵੱਖ-ਵੱਖ ਡਿਸਟ੍ਰਿਕਟਸ, ਵੱਖ-ਵੱਖ ਸਟੇਟਸ 'ਚ ਦਰਜ ਹੋਏ।